કરી ਆਖਰੀ ਬੇਨਤੀ ਮੇਰੇ ਬੀਜੇਪੀ ਪਰਿਵਾਰ ਨੂੰ ਜਿਹੜਾ ਬੀਜੇਪੀ ਪਰਿਵਾਰ ਆ ਮੇਰਾ ਮੇਰੇ ਬੀਜੇਪੀ ਪਰਿਵਾਰ ਨੇ ਮੈਨੂੰ ਲਗਾਤਾਰ 2 ਮਹੀਨੇ ਤੋਂ ਜਿੰਨੇ ਤੋਂ ਟਿਕਟ ਮਿਲੀ ਆ ਬੀਜੇਪੀ ਨੇ ਮੈਨੂੰ ਮੇਰੇ ਵਰਕਰਾਂ ਕਾਰਕਿਰਤ ਲੀਡਰਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰਾ ਸਕਾ ਕੌਣ ਆ ਇੱਕ ਸਕੇਆਂ ਵਾਂਗੂ ਸਕੇ ਭਰਾ ਭੈਣ ਮੰਗੂ ਮੈਨੂੰ ਹੱਥਾਂ ਤੇ ਚੱਕੀ ਫਿਰੇ ਚਾਹੇ ਸਾਡੇ ਕਿਸੇ ਵੀ ਅਹੁਦੇ ਤੇ ਪ੍ਰਦਾਨ ਹੋਣ ਸਾਡੇ ਬਾਕੀ ਥੱਲੇ ਕੇਡਰ ਹੋਵੇ ਕਿਸੇ ਨੇ ਵੀ ਮੈਨੂੰ ਕਿਸੇ ਇੱਕ ਔਕੜ ਦੀ ਘੜੀ ਨਹੀਂ ਦੇਖਣੀ ਦਿੱਤੀ ਮੈਨੂੰ ਜਦੋਂ ਮੈਨੂੰ ਘਰੋਂ ਵੀ ਕੱਢਿਆ ਜਦੋਂ ਮੈਨੂੰ ਘਰੋਂ ਵੀ ਕੱਢਿਆ ਰਾਤ ਦੇ 12 ਵਜੇ ਵੇਕਰ ਕਰਤਾ ਮੈਨੂੰ ਮੇਰੇ ਬੱਚਿਆਂ ਨੂੰ ਤੇ ਮੈਨੂੰ ਪਰ ਬੀਜੇਪੀ ਦੇ ਵਰਕਰ ਨੇ ਹਰ ਨੇ ਕਿਹਾ ਵੀ ਬਿੱਟੂ ਸਾਡਾ ਕਰ ਤੇ ਰਹਾ ਕਰ ਤੇ ਬੀਜੇਪੀ ਦਫਤਰ ਚ ਮੈਨੂੰ ਜਗ੍ਹਾ ਦਿੱਤੀ ਬੀਜੇਪੀ ਦਫਤਰ ਚ ਮੇਰਾ ਮੰੰਜਾ ਲਾਇਆ ਮੈਂ ਰਿਣੀ ਆ ਬੀਜੇਪੀ ਦਾ ਬੀਜੇਪੀ ਦੇ ਵਰਕਰ ਲੁਧਿਆਣੇ ਦਾ ਕਾਰਕਿਰਤਾ ਦਾ ਲੀਡਰਾਂ ਦਾ ਰਿਣੀ ਆ ਪਰ ਆਖਰੀ ਘੰਟਾ ਰਹਿ ਗਿਆ ਆਖਰੀ ਘੰਟਾ ਸਾਰਿਆਂ ਨੂੰ ਸਾਰਿਆਂ ਨੂੰ ਚਿਤ ਕਰਨ ਦਾ ਮੇਰੇ ਬੀਜੇਪੀ ਦੇ ਭਰਾਵੋ ਵਰਕਰੋ ਇੱਕ ਘੰਟਾ ਲਾ ਦਿਓ ਇੱਕ ਘੰਟਾ ਲਾ ਦਿਓ ਆਪਣੀ ਜ਼ਿੰਦਗੀ ਦਾ ਹੋਰ ਜੋਰ ਦੀ ਮੋਦੀ ਜੀ ਦੇ ਨਾਂ ਤੇ ਬੀਜੇਪੀ ਦੇ ਨਾਂ ਤੇ ਰਾਮ ਜੀ ਦੇ ਨੌਤੇ ਕੋਈ ਸਫਲਤਾ ਆਪਾਂ ਨੂੰ ਰੋਕ ਨਹੀਂ ਸਕੂਗੀ ਸਫਲਤਾ ਤੋਂ ਇੱਕ ਇੱਕ ਵੋਟ ਕੱਢ ਕੇ 6 ਵਜੇ ਤੱਕ ਲਾਈਨ ਚ ਲਵਾ ਦਿਓ 6 ਵਜੇ ਤੱਕ ਲਾਈਨ ਚ ਲਵਾ ਦਿਓ ਚਾਹੇ ਕਿਤੋਂ ਵੀ ਚਾਹੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਣਾ ਚਾਹੇ ਸਾਡੇ ਨੌਜਵਾਨਾਂ ਨੂੰ ਕਹਿਣਾ ਚਾਹੇ ਸਾਡੇ ਆਮਾ ਮਾਮਾ ਭੈਣਾਂ ਨੂੰ ਘਰੇ ਘਰੇ ਜਾ ਕੇ ਕੁੰਡਾ ਖੜਕਾ ਦਿਓ ਇੱਕ ਵਾਰ ਟੈਲੀਫੋਨ ਖੜਕਾ ਦਿਓ ਇੱਕ ਵਾਰ ਆਪ ਗੱਡੀ ਸਕੂਟਰ ਜਿਹੜਾ ਥੱਕਿਓ ਨਾ ਇੱਕ ਘੰਟਾ ਈ ਨਾ ਸੋਚਿਓ ਵੀ ਸਾਡਾ ਕੰਮ ਹੋ ਗਿਆ ਹਜੇ ਇੱਕ ਘੰਟਾ ਲਾ ਕੇ ਤੇ ਆਪਣੀ ਜਿੱਤ ਜੜੀ ਉਹ ਯਕੀਨੀ ਹੋ ਜਾਏਗੀ ਇੱਕ ਘੰਟਾ ਬੀਜਪੀ ਵਾਲਿਓ ਇਕੱਲੇ ਇਕੱਲੇ ਦੁਬਾਰਾ ਮੋਟੀਵੇਟ ਹੋ ਕੇ ਉਠੋ ਮੈਂ ਮੰਨਦਾ ਗਰਮੀ ਸਕਾਵਟ ਬਹੁਤ ਆ ਪਰ ਮੈਂ ਹੱਥ ਜੁ ਹੁਣ ਮੇਰੀ ਆਖਰੀ ਬੇਨਤੀ ਮੇਰੇ ਬੀਜਪੀ ਪਰਿਵਾਰ ਨੂੰ ਜਿਹੜਾ ਬੀਜਪੀ ਪਰਿਵਾਰ ਆ ਮੇਰਾ ਮੇਰੇ ਬੀਜੇਪੀ ਪਰਿਵਾਰ ਨੇ ਮੈਨੂੰ ਲਗਾਤਾਰ 2 ਮਹੀਨੇ ਤੋਂ ਜਿੰਨੇ ਦਿਨ ਤੋਂ ਟਿਕਟ ਮਿਲੀ ਆ ਬੀਜੇਪੀ ਨੇ ਮੈਨੂੰ ਮੇਰੇ ਵਰਕਰਾਂ ਕਾਰਕਿਰਤ ਲੀਡਰਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰਾ ਸਕਾ ਕੌਣ ਆ ਇੱਕ ਸਕੇਆ ਵਾਂਗੂ ਸਕੇ ਭਰਾ ਭੈਣ ਵਾਂਗੂ ਮੈਨੂੰ ਹੱਥਾਂ ਤੇ ਚੱਕੀ ਫਿਰੇ ਚਾਹੇ ਸਾਡੇ ਕਿਸੇ ਵੀ ਅਹੁਦੇ ਤੇ ਪ੍ਰਦਾਨ ਹੋਣ ਸਾਡੇ ਬਾਕੀ ਥੱਲੇ ਕੇਡਰ ਹੋਵੇ ਕਿਸੇ ਨੇ ਵੀ ਮੈਨੂੰ ਕਿਸੇ ਇੱਕ ਔਖੜ ਦੀ ਘੜੀ ਨਹੀਂ ਦੇਖਣੀ ਦਿੱਤੀ ਮੈਨੂੰ ਜਦੋਂ ਮੈਨੂੰ ਘਰੋਂ ਵੀ ਕੱਢਿਆ ਜਦੋਂ ਮੈਨੂੰ ਘਰੋਂ ਵੀ ਕੱਢਿਆ ਰਾਤ ਦੇ 12 ਵਜੇ ਵੇਕਰ ਕਰਤਾ ਮੈਨੂੰ ਮੇਰੇ ਬੱਚਿਆਂ ਨੂੰ ਤੇ ਮੈਨੂੰ ਪਰ ਬੀਜੇਪੀ ਦੇ ਵਰਕਰ ਨੇ ਹਰ ਨੇ ਕਿਹਾ ਕਿ ਬਿੱਟੂ ਸਾਡਾ ਕਰ ਤੇ ਰੱਖਾ ਤੇ ਬੀਜੇਪੀ ਦਫਤਰ 'ਚ ਮੈਨੂੰ ਜਗ੍ਹਾ ਦਿੱਤੀ ਬੀਜੇਪੀ ਦਫਤਰ 'ਚ ਮੇਰਾ ਮੰਝਾ ਲਾਇਆ ਮੈਂ ਰਿਣੀ ਆ ਬੀਜੇਪੀ ਦਾ ਬੀਜੇਪੀ ਦੇ ਵਰਕਰ ਲੁਧਿਆਣੇ ਦਾ ਕਾਰਕਿਰਤਾ ਦਾ ਲੀਡਰਾਂ ਦਾ ਰਿਣੀ ਆ ਪਰ ਆਖਰੀ ਘੰਟਾ ਰਹਿ ਗਿਆ ਆਖਰੀ ਘੰਟਾ ਸਾਰਿਆਂ ਨੂੰ ਸਾਰਿਆਂ ਨੂੰ ਚਿੱਤ ਕਰਨ ਦਾ ਮੇਰੇ ਬੀਜੇਪੀ ਦੇ ਭਰਾਵੋ ਵਰਕਰੋ ਇੱਕ ਘੰਟਾ ਲਾ ਦਿਓ ਇੱਕ ਘੰਟਾ ਲਾ ਦਿਓ ਆਪਣੀ ਜ਼ਿੰਦਗੀ ਦਾ ਹੋਰ ਜੋਨ ਦੀ ਮੋਦੀ ਜੀ ਦੇ ਨਾਂ ਤੇ ਬੀਜੇਪੀ ਦੇ ਨਾਂ ਤੇ ਰਾਮ ਜੀ ਦੇ ਨਾਂ ਤੇ ਕੋਈ ਸਫਲਤਾ ਆਪਾਂ ਨੂੰ ਰੋਕ ਨਹੀਂ ਸਕੂਗੀ ਸਫਲਤਾ ਤੂੰ ਇੱਕ ਇੱਕ ਵੋਟ ਕੱਢ ਕੇ 6 ਵਜੇ ਤੱਕ ਲਾਈਨ ਚ ਲਵਾ ਦਿਓ 6 ਵਜੇ ਤੱਕ ਲਾਈਨ ਚਲਵਾ ਦਿਓ ਚਾਹੇ ਕਿਤੋਂ ਵੀ ਚਾਹੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਣਾ ਚਾਹੇ ਸਾਡੇ ਨੌਜਵਾਨਾਂ ਨੂੰ ਕਹਿਣਾ ਚਾਹੇ ਸਾਡੇ ਮਾਮਾ ਭੈਣਾਂ ਨੂੰ ਘਰੇ ਘਰੇ ਜਾ ਕੇ ਕੁੰਡਾ ਖੜਕਾ ਦਿਓ ਇੱਕ ਵਾਰ ਟੈਲੀਫੋਨ ਖੜਕਾ ਦਿਓ ਇੱਕ ਵਾਰ ਆਪ ਗੱਡੀ ਸਕੂਟਰ ਜਿਹੜਾ ਥੱਕਿਓ ਨਾ ਇੱਕ ਘੰਟਾ ਇਹ ਨਾ ਸੋਚਿਓ ਵੀ ਸਾਡਾ ਕੰਮ ਹੋ ਗਿਆ ਹਜੇ ਇੱਕ ਘੰਟਾ ਲਾ ਕੇ ਤੇ ਆਪਣੀ ਜਿੱਤ ਜਿਹੜੀ ਉਹ ਯਕੀਨੀ ਹੋ ਜਾਏਗੀ ਇੱਕ ਘੰਟਾ ਬੀਜੇਪੀ ਵਾਲਿਓ ਕੱਲੇ ਕੱਲੇ ਦਵਾਰਾਂ ਮੋਟੀ ਬੈਠੋ ਕੇ ਉਠੋ ਮੈਂ ਮੰਨਦਾ ਗਰਮਿਸਕਾਵਟ ਬਹੁਤ ਆ ਪਰ ਮੈਂ ਹੱਥ ਹੁਣ ਮੇਰੀ ਆਖਰੀ ਬੇਨਤੀ ਮੇਰੇ ਬੀਜੇਪੀ ਪਰਿਵਾਰ ਨੂੰ ਜਿਹੜਾ ਬੀਜੇਪੀ ਪਰਿਵਾਰ ਆ ਮੇਰਾ ਮੇਰੇ ਬੀਜੇਪੀ ਪਰਿਵਾਰ ਨੇ ਮੈਨੂੰ ਲਗਾਤਾਰ 2 ਮਹੀਨੇ ਤੋਂ ਜਿੰਨੇ ਤੋਂ ਟਿਕਟ ਮਿਲੀ ਆ ਬੀਜੇਪੀ ਨੇ ਮੈਨੂੰ ਮੇਰੇ ਵਰਕਰਾਂ ਕਾਰਕਿਰਤ ਲੀਡਰਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰਾ ਸਕਾ ਕੌਣ ਆ ਇੱਕ ਸਕੇਆਂ ਵਾਂਗੂ ਸਕੇ ਭਰਾ ਭੈਣ ਵਾਂਗੂ ਮੈਨੂੰ ਹੱਥਾਂ ਤੇ ਚੱਕੀ ਫਿਰੇ ਚਾਹੇ ਸਾਡੇ ਕਿਸੇ ਵੀ ਅਹੁਦੇ ਤੇ ਪ੍ਰਦਾਨ ਹੋਣ ਸਾਡੇ ਬਾਕੀ ਥੱਲੇ ਕੇਡਰ ਹੋਵੇ ਕਿਸੇ ਨੇ ਵੀ ਮੈਨੂੰ ਕਿਸੇ ਇੱਕ ਔਕੜ ਦੀ ਘੜੀ ਨਹੀਂ ਦੇਖਣੀ ਦਿੱਤੀ ਮੈਨੂੰ ਜਦੋਂ ਮੈਨੂੰ ਘਰੋਂ ਵੀ ਕੱਢਿਆ ਜਦੋਂ ਮੈਨੂੰ ਘਰੋਂ ਵੀ ਕੱਢਿਆ ਰਾਤ ਦੇ 12 ਵਜੇ ਬੇਕਾਰ ਕਰਤਾ ਮੈਨੂੰ ਮੇਰੇ ਬੱਚਿਆਂ ਨੂੰ ਤੇ ਮੈਨੂੰ ਪਰ ਬੀਜੇਪੀ ਦੇ ਵਰਕਰ ਨੇ ਹਰ ਨੇ ਕਿਹਾ ਇਹ ਬਤੂ ਸਾਡਾ ਕਰਤੇ ਰਹਾ ਕਰ ਤੇ ਬੀਜੇਪੀ ਦਫਤਰ ਚ ਮੈਨੂੰ ਜਗ੍ਹਾ ਦਿੱਤੀ ਬੀਜੇਪੀ ਦਫਤਰ ਚ ਮੇਰਾ ਮੰਝਾ ਲਾਇਆ ਮੈਂ ਰਿਣੀ ਆ ਬੀਜੇਪੀ ਦਾ ਬੀਜੇਪੀ ਦੇ ਵਰਕਰ ਲੁਧਿਆਣੇ ਦਾ ਕਾਰਕਿਰਤਾ ਦਾ ਲੀਡਰਾਂ ਦਾ ਰਿਣੀ ਆ ਪਰ ਆਖਰੀ ਘੰਟਾ ਰਹਿ ਗਿਆ ਆਖਰੀ ਘੰਟਾ ਸਾਰਿਆਂ ਨੂੰ ਸਾਰਿਆਂ ਨੂੰ ਚਿਤ ਕਰਨ ਦਾ ਮੇਰੇ ਬੀਜੇਪੀ ਦੇ ਭਰਾਵੋ ਵਰਕਰੋ ਇੱਕ ਘੰਟਾ ਲਾ ਦਿਓ ਇੱਕ ਘੰਟਾ ਲਾ ਦਿਓ ਆਪਣੀ ਜ਼ਿੰਦਗੀ ਦਾ ਹੋਰ ਜੋਰ ਦੀ ਮੋਦੀ ਜੀ ਦੇ ਨਾਂ ਤੇ ਬੀਜੇਪੀ ਦੇ ਨਾਂ ਤੇ ਰਾਮ ਜੀ ਦੇ ਨਾਂ ਤੇ ਕੋਈ ਸਫਲਤਾ ਆਪਾਂ ਨੂੰ ਰੋਕ ਨਹੀਂ ਸਕੂਗੀ ਸਫਲਤਾ ਤੋਂ ਇੱਕ ਇੱਕ ਵੋਟ ਕੱਢ ਕੇ 6 ਵਜੇ ਤੱਕ ਲਾਈਨ ਚ ਲਵਾ ਦਿਓ 6 ਵਜੇ ਤੱਕ ਲਾਈਨ ਚ ਲਵਾ ਦਿਓ ਚਾਹੇ ਕਿਤੋਂ ਵੀ ਚਾਹੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਣਾ ਚਾਹੇ ਸਾਡੇ ਨੌਜਵਾਨਾਂ ਨੂੰ ਕਹਿਣਾ ਚਾਹੇ ਸਾਡੇ ਮਾਮਾ ਭੈਣਾਂ ਨੂੰ ਘਰੇ ਘਰੇ ਜਾ ਕੇ ਕੁੰਡਾ ਖੜਕਾ ਦਿਓ ਇੱਕ ਵਾਰ ਟੈਲੀਫੋਨ ਖੜਕਾ ਦਿਓ ਇੱਕ ਵਾਰ ਆਪ ਗੱਡੀ ਸਕੂਟਰ ਜਿਹੜਾ ਥੱਕਿਓ ਨਾ 1 ਘੰਟਾ ਈ ਨਾ ਸੋਚਿਓ ਵੀ ਸਾਡਾ ਕੰਮ ਹੋ ਗਿਆ ਹਜੇ ਇੱਕ ਘੰਟਾ ਲਾ ਕੇ ਤੇ ਆਪਣੀ ਜਿੱਤ ਜੜੀ ਉਹ ਯਕੀਨੀ ਹੋ ਜਾਏਗੀ ਇੱਕ ਘੰਟਾ ਬੀਜੇਪੀ ਵਾਲਿਓ ਕੱਲੇ ਕੱਲੇ ਦੁਬਾਰਾ ਮੋਟੀਵੇਟ ਹੋ ਕੇ ਉਠੋ ਮੈਂ ਮੰਨਦਾ ਗਰ ਮਿਸਕਾਵਟ ਬਹੁਤ ਆ ਪਰ ਮੈਂ ਹੱਥ ਹੁਣ ਮੇਰੀ ਆਖਰੀ ਬੇਨਤੀ ਮੇਰੇ ਬੀਜੇਪੀ ਪਰਿਵਾਰ ਨੂੰ ਜਿਹੜਾ ਬੀਜੇਪੀ ਪਰਿਵਾਰ ਆ ਮੇਰਾ ਮੇਰੇ ਬੀਜੇਪੀ ਪਰਿਵਾਰ ਨੇ ਮੈਨੂੰ ਲਗਾਤਾਰ 2 ਮਹੀਨੇ ਤੋਂ ਜਿੰਨੇ ਤੋਂ ਟਿਕਟ ਮਿਲੀ ਆ ਬੀਜੇਪੀ ਨੇ ਮੈਨੂੰ ਮੇਰੇ ਵਰਕਰਾਂ ਕਾਰਕਿਰਤ ਲੀਡਰਾਂ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰਾ ਸਕਾ ਕੌਣ ਆ ਇੱਕ ਸਕੇਆ ਵਾਂਗੂ ਸਕੇ ਭਰਾ ਭੈਣ ਵਾਂਗੂ ਮੈਨੂੰ ਹੱਥਾਂ ਤੇ ਚੱਕੀ ਫਿਰੇ ਚਾਹੇ ਸਾਡੇ ਕਿਸੇ ਵੀ ਅਹੁਦੇ ਤੇ ਪ੍ਰਦਾਨ ਹੋਣ ਸਾਡੇ ਬਾਕੀ ਥੱਲੇ ਕੇਡਰ ਹੋਵੇ ਕਿਸੇ ਨੇ ਵੀ ਮੈਨੂੰ ਕਿਸੇ ਇੱਕ ਔਖੜ ਦੀ ਘੜੀ ਨਹੀਂ ਦੇਖਣੀ ਦਿੱਤੀ ਮੈਨੂੰ ਜਦੋਂ ਮੈਨੂੰ ਘਰੋਂ ਵੀ ਕੱਢਿਆ ਜਦੋਂ ਮੈਨੂੰ ਘਰੋਂ ਵੀ ਕੱਢਿਆ ਰਾਤ ਦੇ 12 ਵਜੇ ਵੇਗ ਕਰ ਕਰਤਾ ਮੈਨੂੰ ਮੇਰੇ ਬੱਚਿਆਂ ਨੂੰ ਤੇ ਮੈਨੂੰ ਪਰ ਬੀਜੇਪੀ ਦੇ ਵਰਕਰ ਨੇ ਹਰ ਨੇ ਕਿਹਾ ਕਿ ਬਿੱਟੂ ਸਾਡਾ ਕਰ ਤੇ ਰੱਖਾ ਤੇ ਬੀਜੇਪੀ ਦਫਤਰ 'ਚ ਮੈਨੂੰ ਜਗ੍ਹਾ ਦਿੱਤੀ ਬੀਜੇਪੀ ਦਫਤਰ 'ਚ ਮੇਰਾ ਮੰਝਾ ਲਾਇਆ ਮੈਂ ਰਿਣੀ ਆ ਬੀਜੇਪੀ ਦਾ ਬੀਜੇਪੀ ਦੇ ਵਰਕਰ ਲੁਧਿਆਣੇ ਦਾ ਕਾਰਕਿਰਤਾ ਦਾ ਲੀਡਰਾਂ ਦਾ ਰਿਣੀ ਆ ਪਰ ਆਖਰੀ ਘੰਟਾ ਰਹਿ ਗਿਆ ਆਖਰੀ ਘੰਟਾ ਸਾਰਿਆਂ ਨੂੰ ਸਾਰਿਆਂ ਨੂੰ ਚਿੱਤ ਕਰਨ ਦਾ ਮੇਰੇ ਬੀਜੇਪੀ ਦੇ ਭਰਾਵੋ ਵਰਕਰੋ ਇੱਕ ਘੰਟਾ ਲਾ ਦਿਓ ਇੱਕ ਘੰਟਾ ਲਾ ਦਿਓ ਆਪਣੀ ਜ਼ਿੰਦਗੀ ਦਾ ਹੋਰ ਜੋਰ ਦੀ ਮੋਦੀ ਜੀ ਦੇ ਨਾਂ ਤੇ ਬੀਜੇਪੀ ਦੇ ਨਾਂ ਤੇ ਰਾਮ ਜੀ ਦੇ ਨਾਂ ਤੇ ਕੋਈ ਸਫਲਤਾ ਆਪਾਂ ਨੂੰ ਰੋਕ ਨਹੀਂ ਸਕੂਗੀ ਸਫਲਤਾ ਤੋਂ ਇੱਕ ਇੱਕ ਵੋਟ ਕੱਢ ਕੇ 6 ਵਜੇ ਤੱਕ ਲਾਈਨ ਚ ਲਵਾ ਦਿਓ 6 ਵਜੇ ਤੱਕ ਲਾਈਨ ਚਲਵਾ ਦਿਓ ਚਾਹੇ ਕਿਤੋਂ ਵੀ ਚਾਹੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਲੈ ਕੇ ਆਉਣਾ ਚਾਹੇ ਸਾਡੇ ਨੌਜਵਾਨਾਂ ਨੂੰ ਕਹਿਣਾ ਚਾਹੇ ਸਾਡੇ ਮਾਮਾ ਭੈਣਾਂ ਨੂੰ ਘਰੇ ਘਰੇ ਜਾ ਕੇ ਕੁੰਡਾ ਖੜਕਾ ਦਿਓ ਇੱਕ ਵਾਰ ਟੈਲੀਫੋਨ ਖੜਕਾ ਦਿਓ ਇੱਕ ਵਾਰ ਆਪ ਗੱਡੀ ਸਕੂਟਰ ਜਿਹੜਾ ਥੱਕਿਓ ਨਾ 1 ਘੰਟਾ ਇਹ ਨਾ ਸੋਚਿਓ ਵੀ ਸਾਡਾ ਕੰਮ ਹੋ ਗਿਆ ਹਜੇ 1 ਘੰਟਾ ਲਾ ਕੇ ਤੇ ਆਪਣੀ ਜਿੱਤ ਜਿਹੜੀ ਉਹ ਯਕੀਨੀ ਹੋ ਜਾਏਗੀ 1 ਘੰਟਾ ਬੀਜੇਪੀ ਵਾਲਿਓ ਇਕੱਲੇ ਇਕੱਲੇ ਦਵਾਰਾਂ ਮੋਟੀ ਬੈਠੋ ਕੇ ਉਠੋ ਮੈਂ ਮੰਨਦਾ ਗਰਮੀ ਚਕਾਵਟ ਬਹੁਤ ਆ ਪਰ ਮੈਂ ਹੱਥ ਹੁਣ ਮੇਰੀ ਆਖਰੀ ਬੇਨਤੀ ਮੇਰੇ ਬੀਜੇਪੀ ਪਰਿਵਾਰ ਨੂੰ ਜਿਹੜਾ ਬੀਜੇਪੀ ਪਰਿਵਾਰ ਆ ਮੇਰਾ ਮੇਰੇ